ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਪਿਓਰ ਮੋਡਲ ਦੇ ਵਿੱਚ ਸੂਟ ਹੋਣਗੇ, ਮੈਚਿੰਗ ਸੂਟ ਹੋਣਗੇ ਵਿਦ ਦੁਪੱਟਾ ਤੇ ਪ੍ਰਾਈਸ ਰਹਿਣਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ। ਬਾਕੀ ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜਰੂਰ ਕਨਫਰਮ ਕਰ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸ ਨੰਬਰ ਤੇ ਤੁਸੀਂ ਆਪਣੀ ਪੇਮੈਂਟ ਕਰਾਉਣੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਤੁਸੀਂ ਜਦੋਂ ਪੇਮੈਂਟ ਕਰਦੇ ਹੋ, ਪਲੀਜ਼ ਉਸੇ ਟਾਈਮ ਆਪਣੇ ਕੋਰੀਅਰ ਚਾਰਜੇਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਸੂਟਾਂ ਦੇ ਹਰੇਕ ਦੇ ਨੰਬਰ ਪਾਏ ਹੁੰਦੇ ਆ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਆਨਲਾਈਨ ਹੀ ਪਾਉਣੀ ਪੈਂਦੀ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਹੜੇ ਮੇਰੀ ਅੱਜ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤੁਸੀਂ ਵੀ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਪਾਉਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਹਰੇਕ ਸੂਟ ਦਾ ਪ੍ਰਾਈਸ ਦੱਸੀਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਟਿਸਟਾ ਬ੍ਰਾਂਡ ਦਾ ਤਾਂ ਹਰੇਕ ਨੂੰ ਪਤਾ ਹੀ ਹੈ ਜੀ, ਪ੍ਰਿੰਟਿੰਗ ਵਜੋਂ ਵੀ ਤੇ ਕੱਪੜੇ ਵਜੋਂ ਵੀ ਬਹੁਤ ਵਧੀਆ ਬ੍ਰਾਂਡ ਹੈ। ਬਹੁਤ ਸੋਹਣਾ ਫੈਬਰਿਕ ਹੁੰਦਾ ਜੀ ਇਹਨਾਂ ਦਾ। ਪਿਓਰ ਮੋਡਲ ਦੇ ਵਿੱਚ ਸੂਟ ਹੋਣਗੇ। ਤੇ ਦੇਖਦੇ ਹਾਂ ਜੀ ਇਸ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ ਜੀ, ਬੇਸ ਬਲੈਕ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ। ਬੇਸ ਹੈਗਾ ਜਿਹੜਾ ਬਲੈਕ ਹੈ ਸੂਟ ਦਾ। ਇਹ ਸ਼ਰਟ ਆ ਗਈ। ਟਿਸਟਾ ਬ੍ਰਾਂਡ ਦੇ ਸੂਟ ਹੋਣਗੇ। ਕੰਨੀ ਤੇ ਹਮੇਸ਼ਾ ਜਿਹੜਾ ਬ੍ਰਾਂਡ ਹੁੰਦਾ ਮੈਂਸ਼ਨ ਹੁੰਦਾ ਜੀ ਕੰਨੀ ਤੇ। ਵੈਸੇ ਇਹਨਾਂ ਦਾ ਸਟਿੱਕਰ ਵੀ ਲੱਗਿਆ ਹੁੰਦਾ ਟਿਸਟਾ ਬ੍ਰਾਂਡ ਦਾ। ਬੜਾ ਪਿਆਰਾ ਪ੍ਰਿੰਟ, ਬਹੁਤ ਜ਼ਿਆਦਾ ਸੋਹਣੇ ਹੁੰਦੇ ਆ ਜੀ ਇਹਨਾਂ ਦੇ, ਬਹੁਤ ਸੋਹਣੇ ਪ੍ਰਿੰਟ, ਸਭ ਤੋਂ ਅਲੱਗ ਹਟ ਕੇ ਪ੍ਰਿੰਟ ਹੈ। ਸ਼ਰਟ ਹੋ ਗਈ ਇਹ ਆਪਣੀ ਢਾਈ ਮੀਟਰ ਦੀ ਤੇ ਢਾਈ ਮੀਟਰ ਦੀ ਪਿਓਰ ਮੋਡਲ ਦੇ ਵਿੱਚ ਬਾਟਮ। ਹਲਕੀ ਹਲਕੀ ਸ਼ਾਈਨ ਹੁੰਦੀ ਹੈ ਜੀ ਪਿਓਰ ਮੋਡਲ ਦੇ ਵਿੱਚ। ਬਹੁਤ ਸੋਹਣਾ ਕਰੇਬ ਵਾਂਗੂ ਫਿਟਿੰਗ ਆਉਂਦੀ ਹੈ ਜੀ ਸੂਟ ਦੀ। ਤੇ ਨਾਲ ਹੈਗਾ ਆਪਣਾ ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਸਰਦਾਰੀ ਸੂਟ ਅੱਜ ਦੇ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਸਾਰੇ ਸਿੰਗਲ ਸਿੰਗਲ ਸੂਟ ਹੋਣਗੇ। ਨੈਕਸਟ ਹੈਗਾ ਫਰੋਜ਼ੀ ਕਲਰ ਦੇ ਵਿੱਚ। ਫਰੋਜ਼ੀ ਕਲਰ ਦੇ ਵਿੱਚ ਇਹ ਦੇਖੋ, ਬੜਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਲਾਈਟ ਪ੍ਰੋਪਰ ਜਿਹੜਾ ਫਰੋਜ਼ੀ ਕਲਰ ਹੁੰਦਾ ਉਹ ਵਾਲਾ ਹੈਗਾ ਇਹ ਕਲਰ, ਜਿਹੜਾ ਅਸਲ 'ਚ ਫਰੋਜ਼ੀ ਕਲਰ ਹੁੰਦਾ। ਪ੍ਰਿੰਟਿੰਗ ਬੜੀ ਪਿਆਰੀ ਹੈ। ਪਿਓਰ ਮੋਡਲ ਦੇ ਸੂਟ ਹੈ ਜੀ ਟਿਸਟਾ ਬ੍ਰਾਂਡ ਦੇ।
ਤੇ ਪਿਓਰ ਮੋਡਲ ਦੀ ਉਹ ਬਾਟਮ। ਢਾਈ ਢਾਈ ਮੀਟਰ ਦੀ ਕੱਟ ਹੈ ਜੀ ਸ਼ਰਟ ਦੀ ਵੀ, ਬਾਟਮ ਦੀ ਵੀ ਤੇ ਨਾਲ ਦੁਪੱਟੇ ਦੀ ਵੀ। ਇਹ ਦੇਖੋ, ਢਾਈ ਮੀਟਰ ਦਾ ਫੁੱਲ ਲੈਂਥ ਦਾ ਦੁਪੱਟਾ। ਪ੍ਰਾਈਸ ਹੈਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਇਹ ਸੂਟ। ਪ੍ਰਿੰਟਿੰਗ ਸਾਰੀ ਬਹੁਤ ਪਿਆਰੀ ਹੈ। ਇਹ ਫਰੋਜ਼ੀ ਸੀਗਾ, ਨੈਕਸਟ ਹੈਗਾ ਬਲੂ ਕਲਰ ਦੇ ਵਿੱਚ, ਬੜਾ ਸੋਹਣਾ ਬ੍ਰਾਈਟ ਜਿਹਾ ਬਲੂ ਕਲਰ ਹੈ, ਬਹੁਤ ਸੋਹਣਾ ਬਲੂ ਕਲਰ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਟਿਸਟਾ ਬ੍ਰਾਂਡ ਦੇ ਸੂਟ ਪਿਓਰ ਮੋਡਲ ਦੇ ਵਿੱਚ, ਪਿਓਰ ਮੋਡਲ ਦੀ ਇਸ ਦੀ ਬਾਟਮ ਨਾਲ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਨਾਲ। ਗ੍ਰੇਸਫੁਲ ਸੂਟ, ਪਿਆਰਾ ਸੂਟ, ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਮਸਟਰਡ ਕਲਰ ਦੇ ਵਿੱਚ, ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ। ਮਸਟਰਡ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਸੂਟ ਦਾ। ਨਾਲ ਹੈਗੀ ਹੈ ਬਾਟਮ ਪਿਓਰ ਮੋਡਲ ਦੀ ਹੈ। ਕਲਰ ਵੀ ਬੜਾ ਪਿਆਰਾ, ਪ੍ਰਿੰਟਿੰਗ ਵੀ ਬੜੀ ਪਿਆਰੀ ਹੈ ਇਹਦੀ। ਤੇ ਨਾਲ ਹੈਗਾ ਪੂਰਾ ਢਾਈ ਮੀਟਰ ਦਾ ਦੁਪੱਟਾ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਬੜਾ ਪਿਆਰਾ। ਜਿਹੜਾ ਬੇਸ ਹੈ ਦੀ ਇਹਦਾ ਬਿਲਕੁਲ ਲਾਈਟ ਪਿਸਤਾ ਗ੍ਰੇ ਜਿਹਾ ਬੇਸ ਹੈ ਤੇ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ। ਬੜਾ ਸੋਹਣਾ ਫਰੋਜ਼ੀ ਬਲੂ ਕਲਰ ਦੇ ਫੁੱਲ, ਬੜੀ ਪਿਆਰੀ ਪ੍ਰਿੰਟਿੰਗ ਹੈ, ਕੰਟਰਾਸਟ ਦੇ ਵਿੱਚ ਹੈ ਜੀ ਇਹ ਸੂਟ। ਵੈਸੇ ਬੇਸ ਕਲਰ ਇਹ ਦੇਖੋ ਬਿਲਕੁਲ ਲਾਈਟ ਗ੍ਰੇ, ਬਹੁਤ ਜ਼ਿਆਦਾ ਲਾਈਟ ਗ੍ਰੇ ਕਲਰ ਦੇ ਵਿੱਚ ਇਸ ਦਾ ਬੇਸ ਤੇ ਨਾਲ ਹੈਗਾ ਪਿਓਰ ਦਾ, ਇਹ ਦੇਖੋ ਪੂਰਾ ਢਾਈ ਮੀਟਰ ਦਾ ਦੁਪੱਟਾ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਇਹ ਜਿਹੜਾ ਮੈਂ ਤੁਹਾਨੂੰ ਬਲੂ ਫਰੋਜ਼ੀ ਦਿਖਾਇਆ, ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਹੈਗਾ ਪਿੰਕ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ ਜੀ, ਪਿੰਕ ਕਲਰ ਹੈ। ਬੇਸ ਸੇਮ ਹੈ ਦੋਨਾਂ ਸੂਟਾਂ ਦਾ, ਲਾਈਟ ਗ੍ਰੇ ਬੇਸ ਹੈ, ਪ੍ਰਿੰਟਿੰਗ ਸੇਮ ਹੈ, ਬਸ ਕਲਰ ਦਾ ਫਰਕ ਹੈ। ਸੇਮ ਉਸੇ ਕਲਰ ਦੀ ਬਾਟਮ ਤੇ ਨਾਲ ਹੈਗਾ ਇਹ ਦੁਪੱਟਾ, ਢਾਈ ਮੀਟਰ ਦਾ ਦੁਪੱਟਾ, ਬੜਾ ਪਿਆਰਾ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ, ਬੜਾ ਪਿਆਰਾ ਪ੍ਰਿੰਟ ਹੈ। ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਅੱਜ ਦੇ, ਪਿਓਰ ਮੋਡਾਲ ਦੇ ਵਿੱਚ, ਪੈਂਤੀ ਸੌ ਪ੍ਰਾਈਸ ਦੇ ਨਾਲ। ਲਾਈਨਿੰਗ ਲੱਗ ਕੇ ਬਣਨਾ ਜੀ ਫੁੱਲ ਸੂਟ, ਮੈਚਿੰਗ ਬਾਟਮ ਨਾਲ, ਟਿਸਟਾ ਬ੍ਰਾਂਡ ਦੀ ਬਾਟਮ ਹੈ ਜੀ ਨਾਲ, ਪੂਰਾ ਢਾਈ ਮੀਟਰ ਦਾ ਦੁਪੱਟਾ। ਸੋਹਣਾ ਸੂਟ ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਮਸਟਰਡ ਕਲਰ ਦੇ ਵਿੱਚ, ਸੋਹਣਾ ਮਸਟਰਡ ਕਲਰ, ਮੈਚਿੰਗ ਬਾਟਮ ਹੈਗਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਕਲਰ ਬੜਾ ਪਿਆਰਾ, ਮਸਟਰਡ ਕਲਰ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਬਿਲਕੁਲ ਕਾਲਸ ਤੇ ਪਰਪਲ ਕਲਰ ਹੈ, ਪ੍ਰਿੰਟ ਬੜਾ ਪਿਆਰਾ ਹੈ ਵੀ, ਬਹੁਤ ਸੋਹਣਾ ਸਰਦਾਰੀ ਪ੍ਰਿੰਟ, ਸਿੰਗਲ ਪ੍ਰਿੰਟ ਦੇ ਵਿੱਚ, ਕਾਲਸ ਤੇ ਪਰਪਲ ਕਲਰ ਹੈ ਤੇ ਨਾਲ ਮੈਚਿੰਗ ਬਾਟਮ ਹੈਗਾ ਦੁਪੱਟਾ, ਪੈਂਤੀ ਸੌ ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਜੰਟਾ ਕਲਰ, ਸੇਮ ਪ੍ਰਿੰਟ, ਜਿਹੜਾ ਮੈਂ ਤੁਹਾਨੂੰ ਡਾਰਕ ਪਰਪਲ ਦਿਖਾਇਆ ਸੇਮ ਉਹਦੇ ਵਿੱਚ ਹੈ ਜੀ, ਸੇਮ ਪ੍ਰਿੰਟ ਹੈ, ਮਜੰਟਾ ਕਲਰ, ਮਜੰਟਾ ਹੀ ਬਾਟਮ ਨਾਲ, ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ। ਦੁਪੱਟੇ ਵੀ ਬਹੁਤ ਜ਼ਿਆਦਾ ਗ੍ਰੇਸਫੁਲ ਹੈ ਜੀ ਇਹਨਾਂ ਦੇ, ਪਿਆਰੇ, ਪੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਵਾਲੇ ਸੂਟ ਟਿਸਟਾ ਬ੍ਰਾਂਡ ਦੇ। ਤੇ ਨੈਕਸਟ ਆ ਗਿਆ ਬੜਾ ਪਿਆਰਾ ਬੇਸ ਹੈ ਜਿਹੜਾ ਸੂਟ ਦਾ, ਉਹ ਆਫ ਵਾਈਟ ਹੈ ਜੀ, ਕਰੀਮ ਬੇਸ ਕਰੀਮ ਹੈ ਤੇ ਮਸਟਰਡ ਕਲਰ ਦੇ ਫੁੱਲ, ਤੇ ਫਲਾਵਰ ਦੇ ਨਾਲ ਦੀ ਉਹ ਬਾਟਮ ਨਾਲ ਮਸਟਰਡ ਕਲਰ ਦੀ, ਬੜਾ ਪਿਆਰਾ ਇਸ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ, ਪਿਆਰਾ ਸੂਟ। ਪ੍ਰਾਈਸ ਹੈਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਟਿਸਟਾ ਬ੍ਰਾਂਡ ਦੇ ਪਿਓਰ ਮੋਡਲ ਦੇ ਸੂਟ। ਤੇ ਇੱਕ ਸੂਟ ਮੈਂ ਤੁਹਾਨੂੰ ਮਸਲੀਨ ਸ਼ਿਮਰ ਦੇ ਵਿੱਚ ਦਿਖਾਣਾ, ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ ਇਹ, ਸੇਮ ਪ੍ਰਾਈਸ ਦੇ ਵਿੱਚ, ਕਿਉਂਕਿ ਸਿੰਗਲ ਹੀ ਰਿਹਾ ਹੋਇਆ ਸੂਟ, ਇਹਦੇ 'ਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਟਿਸਟਾ ਬ੍ਰਾਂਡ ਦਾ ਹੀ ਜੀ, ਗ੍ਰੀਨ ਕਲਰ ਦੇ ਵਿੱਚ ਪਿਓਰ ਮਸਲੀਨ ਸ਼ਿਮਰ ਦੇ ਵਿੱਚ ਸੂਟ ਹੈ ਜੀ ਇਹ ਟਿਸਟਾ ਬ੍ਰਾਂਡ ਦਾ। ਹਲਕੀ ਹਲਕੀ ਸ਼ਾਈਨ ਹੁੰਦੀ ਹੈ ਜੀ ਇਹ ਵਾਲੇ ਸੂਟ ਤੇ। ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ ਇਹ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਬ੍ਰਾਈਟ ਜਿਹਾ ਗ੍ਰੀਨ ਕਲਰ ਹੈ ਤੇ ਨਾਲ ਹੈਗੀ ਹੈ ਕਰੇਬ ਦੀ ਬਾਟਮ, ਇਹਦੇ ਨਾਲ ਕਰੇਬ ਦੇ ਵਿੱਚ ਬਾਟਮ ਤੇ ਨਾਲ ਹੈਗਾ ਐਵੇਂ ਪਿਓਰ ਮਸਲੀਨ ਸ਼ਿਮਰ ਦੇ ਵਿੱਚ ਹੀ ਦੁਪੱਟਾ ਪੂਰਾ ਢਾਈ ਮੀਟਰ। ਟਿਸਟਾ ਬ੍ਰਾਂਡ ਦਾ ਹੀ ਹੈ ਜੀ ਇਹ ਸੂਟ। ਇਹ ਸਿੰਗਲ ਸੂਟ ਹੈ, ਕਈ ਵਾਰੀ ਕੋਈ ਕਿਸੇ ਨੇ ਹੋਲਡ ਕਰਾਇਆ ਹੁੰਦਾ ਤਾਂ ਪਿਆ ਰਹਿ ਜਾਂਦਾ। ਦੇਖੋ ਦੁਪੱਟਾ ਕਿੰਨਾ ਪਿਆਰਾ, ਕਲਰ ਵੀ ਬਹੁਤ ਸੋਹਣਾ ਹੈ ਵਾਲੇ ਸੂਟ ਦਾ। ਮਸਲੀਨ ਸ਼ਿਮਰ ਦੇ ਵਿੱਚ ਹੈ ਜੀ ਟਿਸਟਾ ਬ੍ਰਾਂਡ ਦਾ। ਪ੍ਰਾਈਸ ਸੇਮ ਰਹਿਣਾ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਅੱਜ ਦੀ ਸਾਰੀ ਵੀਡੀਓ ਟਿਸਟਾ ਬ੍ਰਾਂਡ ਦੀ ਆਪਣੀ ਪੈਂਤੀ ਸੌ ਦੀ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ ਹੈ। ਬਾਕੀ ਕੋਰੀਅਰ ਚਾਰਜੇਸ ਅਲੱਗ ਤੋਂ ਹੋਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.